ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਕੱਲ ਜੋ ਕੇਂਦਰ ਸਰਕਾਰ ਵੱਲੋਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਘਰ ਈਡੀ ਭੇਜ ਕੇ ਉਹਨਾਂ ਦੀ ਗ੍ਰਿਫਤਾਰੀ ਕਰਵਾਈ ਗਈ ਹੈ, ਇਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਬੀਜੇਪੀ ਆਮ ਆਦਮੀ ਪਾਰਟੀ ਤੋਂ ਡਰ ਗਈ ਹੈ, ਕਿਉਂਕਿ ਬੀਜੇਪੀ ਨੂੰ ਪਤਾ ਹੈ ਕਿ ਸਿਰਫ ਆਮ ਆਦਮੀ ਪਾਰਟੀ ਹੀ ਹੈ ਜੋ ਉਹਨਾਂ ਦੀ ਰਸਤਿਆਂ ਦੇ ਵਿੱਚ ਅੜਚਣਾ ਪਾ ਰਹੀ ਹੈ, ਉਹਨਾਂ ਨੂੰ ਉਹਨਾਂ ਦੇ ਮਨਸੂਬੇ ਜੋ ਬੀਜੇਪੀ ਦੇ ਹੈ ਉਹਨਾਂ ਨੂੰ ਕਾਮਯਾਬ ਹੋਣ ਨਹੀਂ ਦੇਵੇਗੀ। ਸੋ ਇਸ ਲਈ ਬੀਜੇਪੀ ਨੂੰ ਡਰ ਹੈ ਕਿ ਆ ਸਿਰਫ ਆਮ ਆਦਮੀ ਪਾਰਟੀ, ਸਿਰਫ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਹੀ ਜਿਹੜੀ ਉਹਨਾਂ ਨੂੰ ਰੋਕ ਸਕਦੇ ਹੈ। ਸੋ ਇਹ ਜਿਹੜਾ ਕੱਲ ਉਹਨਾਂ ਨੇ ਕੀਤਾ, ਸੋ ਘਬਰਾਹਟ ਦੇ ਵਿੱਚ ਉਸ ਦੀ ਇੱਕ ਐਗਜ਼ਾਮਪਲ ਹੈ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ? ਮਾਨ ਸਾਹਿਬ ਸੁਬਾਹ ਹੀ ਦਿੱਲੀ ਨਿਕਲ ਗਏ ਨੇ।
ਬੜਾ ਸ਼ਾਂਤੀ ਦੇ ਨਾਲ ਅਸੀਂ ਜਿਹੜਾ ਹੈਗਾ ਜੀ, ਕਿਉਂਕਿ ਅਸੀਂ ਆਪਣੇ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਬੜੇ ਸ਼ਾਂਤੀ ਸ਼ਾਂਤਪੂਰਵਕ ਜਿਹੜਾ ਪ੍ਰੋਟੈਸਟ ਕੀਤਾ ਜਾਏਗਾ। ਸ਼੍ਰੀ ਅੰਬ ਸਾਹਿਬ ਜੀ ਤੋਂ ਲੈ ਕੇ ਬੀਜੇਪੀ ਦੇ ਦਫ਼ਤਰ ਤੱਕ ਅਸੀਂ ਪੈਦਲ ਮਾਰਚ ਕਰਕੇ ਜਿਹੜੇ ਉੱਥੇ ਜਾਵਾਂਗੇ ਔਰ ਆਪਣੀ ਰੋਸ ਜਿਹੜੀ ਹੈਗੀ ਉਹ ਪ੍ਰਗਟ ਕਰਾਂਗੇ।
ਮੋਗਾ ਤੋਂ ਕਿੰਨੇ ਕੁ ਵਰਕਰ ਜਾ ਰਹੇ ਨੇ?
ਮੋਗਾ ਤੋਂ ਸਾਰੇ ਪੂਰੇ ਪੰਜਾਬ ਤੋਂ ਜਾ ਰਹੇ ਆ ਜੀ, ਹਰ ਹਲਕੇ ਤੋਂ ਚਾਰ ਚਾਰ ਸੌ ਗੱਡੀ ਜਾ ਰਹੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਸਾਡੇ ਸਭ ਦੇ ਜਿਹੜੇ ਹੈਗੇ ਆ ਲੀਡਰ ਹੈ, ਸਾਡੇ ਪਾਰਟੀ ਦੇ ਸੁਪਰੀਮੋ ਹੈ। ਅੱਜ ਅਸੀਂ ਕੁਝ ਵੀ ਬਣੇ ਹੋਏ ਆ ਜਾਂ ਅਸੀਂ ਜਿਸ ਮੁਕਾਮ ਤੇ ਆ, ਸਿਰਫ ਉਹਨਾਂ ਦੇ ਕਰਕੇ ਆ। ਉਹਨਾਂ ਦੀ ਤੋਂ ਸਿੱਖਿਆ ਲੈ ਕੇ ਸਾਡੇ ਗੁਰੂ ਨੇ ਉਹ, ਅਗਰ ਗੁਰੂ ਦੇ ਨਾਲ ਇਸ ਤਰ੍ਹਾਂ ਵਿਤਕਰਾ ਹੋ ਰਿਹਾ, ਸੋ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਜਾ ਕੇ ਆਪਣੀ ਗੁਰੂ ਦੀ ਲੜਾਈ ਦੇ ਵਿੱਚ ਸ਼ਾਮਲ ਹੋਈਏ। ਔਰ ਇਹ ਸਿਰਫ ਇਹ ਇੱਕ ਆਮ ਆਦਮੀ ਪਾਰਟੀ ਦੀ ਗੱਲ ਹੀ ਨਹੀਂ ਹੈ, ਪੂਰੇ ਦੇਸ਼ ਨੂੰ ਬਚਾਉਣ ਦੀ ਗੱਲ ਗੱਲ ਹੋ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ। ਐਦਾਂ ਪਹਿਲਾਂ ਕਦੇ ਵੀ ਨਹੀਂ ਦੇਖਿਆ ਕਿ ਕਿਸੇ ਪ੍ਰੈਜ਼ੈਂਟ ਸੀਐਮ ਨੂੰ ਈਡੀ ਵੱਲੋਂ ਬਿਨਾਂ, ਉਹ ਵੀ ਜਦੋਂ ਹਾਈ ਕੋਰਟ ਨੇ ਬਾਈ ਅਪ੍ਰੈਲ ਦੀ ਡੇਟ ਜਿਹੜੀ ਦਿੱਤੀ ਸੀਗੀ ਈਡੀ ਵਾਲਿਆਂ ਨੂੰ ਕਿ ਉਹਨਾਂ ਦੀ ਯਾਚਿਕਾ ਦਾਇਰ ਕਰਨ ਦੇ ਲਈ, ਬਟ ਸਟਿਲ ਇੰਨੀ ਕੀ ਘਬਰਾਹਟ ਸੀਗੀ ਇੰਨੀ ਜਲਦੀ? ਜਦੋਂ ਬਾਈ ਤਰੀਕ ਦੀ ਡੇਟ ਮਿਲੀ ਸੀਗੀ ਤੇ ਬਾਈ ਤਰੀਕ ਨੂੰ ਅਗਰ ਕੁਝ ਹੁੰਦਾ ਉਹ ਜਾ ਕੇ ਦਿਖਾਉਂਦੇ, ਬਟ ਘਬਰਾਹਟ ਦੇ ਵਿੱਚ ਉਹਨਾਂ ਨੇ ਕੱਲ੍ਹ ਹੀ ਸ਼ਾਮ ਨੂੰ ਈਡੀ ਭੇਜ ਕੇ ਉੱਥੇ ਉਹਨਾਂ ਦੀ ਗ੍ਰਿਫਤਾਰੀ ਕਰਵਾਈ ਹੈ। ਬਟ ਉਹ ਬਿਲਕੁਲ ਨੈਗੇਟਿਵ ਕਿਹਾ ਕਿ ਲੋਕੀ ਸਮਝਦਾਰ ਨੇ, ਲੋਕਾਂ ਲੋਕੀ ਨੂੰ ਪਤਾ ਚੱਲ ਚੁੱਕਿਆ ਕਿ ਕਿਸ ਤਰ੍ਹਾਂ ਇਹ ਜਿਹੜੇ ਬੈਲਟ ਪੇਪਰ ਤੇ ਕ- ਕਰਦੇ ਆ, ਇਹ ਆਪਣੀਆਂ ਚੋਣਾਂ ਕਰਵਾਉਂਦੇ ਆ, ਕਿਸ ਤਰ੍ਹਾਂ ਅ, ਵੋਟ ਲੋਕੀ ਲੋਕੀ ਤਾਂ ਕਹੀ ਜਾ ਰਹੇ ਸੀ ਦੂਸਰੀ ਸਟੇਟਸ 'ਚ ਕਿ ਅਸੀਂ ਵੋ- ਵੋਟ ਤਾਂ ਦੂਸਰੀਆਂ ਅ, ਪਾਰਟੀਆਂ ਨੂੰ ਪਾਈਆਂ ਨੇ, ਬਟ ਬੀਜੇਪੀ ਕਿਸ ਤਰ੍ਹਾਂ ਜਿੱਤ ਰਹੀ ਹੈ? ਆ ਹੁਣੀ ਐਗਜ਼ਾਮਪਲ ਤੁਸੀਂ ਸਾਡੇ ਚ- ਪੰਜਾਬ ਦੀ ਚੰਡੀਗੜ੍ਹ ਦੀ ਲਾ ਲਓ। ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਚੋਣ ਕਮਿਸ਼ਨਰ ਨੇ ਅ, ਤ- ਤਕਰੀਬਨ ਸੱਤ ਵੋਟਾਂ ਸਾਡੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀਆਂ ਕੈਂਸਲ ਕਰਕੇ ਬੀਜੇਪੀ ਦਾ ਜਿਹੜਾ ਮੇਅਰ ਬਣਾਤਾ। ਬਟ ਉਹ ਸੁਪਰੀਮ ਕੋਰਟ ਵੱਲੋਂ ਜਦੋਂ ਅਸੀਂ ਅ, ਅਪੀਲ ਕੀਤੀ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਝਾੜ ਲਗਾਈ ਔਰ ਦੁਬਾਰਾ ਤੋਂ ਜਦੋਂ ਕੀਤਾ ਤੇ ਸਾਡੇ ਆਮ ਆਦਮੀ ਪਾਰਟੀ ਦੇ ਮੇਅਰ ਬਣੇ ਆ ਉੱਥੇ। ਉਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਬੀਜੇਪੀ ਨੂੰ ਬੰਦ ਕਰ ਦੇਣੀਆਂ ਚਾਹੀਦੀਆਂ। ਇਹ ਪੰਜਾ- ਇਹ ਪੰਜਾਬ ਹੈ, ਇਹ ਹਿੰਦੁਸਤਾਨ ਆ, ਇੱਥੇ ਇਹੋ ਜਿਹਾ ਕੁਝ ਨਹੀਂ ਚੱਲੇਗਾ। ਇਹ ਇਹਨਾਂ ਇਹ ਪਾਕਿਸਤਾਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਸਾਡੇ ਦੇਸ਼ ਨੂੰ, ਸੋ ਨਹੀਂ ਬਣਨ ਦਿੱਤਾ ਜਾਏਗਾ।
ਅੱਜ ਚੁਣਾਵੀ ਪ੍ਰੋਗਰਾਮ ਵੀ ਸੀਗੇ ਅੱਜ ਕਰਮਜੀਤ ਅਨਮੋਲ ਦੇ, ਉਹਨਾਂ ਦੇ ਪ੍ਰੋਗਰਾਮ ਕੈਂਸਲ ਕੀਤੇ ਗਏ ਸਾਰੇ।
ਹਾਂਜੀ, ਅੱਜ ਅ, ਹਲਕਾ ਧਰਮਕੋਟ ਦੇ ਵਿੱਚ ਉਹਨਾਂ ਦਾ ਮੀਟਿੰਗਸ ਸੀਗੀਆਂ, ਵਲੰਟੀਅਰਸ ਮੀਟਿੰਗਸ ਸੀਗੀਆਂ ਅੱਠ ਦਸ ਪਿੰਡਾਂ ਦੇ ਵਿੱਚ, ਕਿਉਂਕਿ ਕੱਲ ਜੋ ਈਡੀ ਵੱਲੋਂ ਇਹ ਸ਼ਰਮਸਾਰ ਜਿਹੜਾ ਬੀਜੇਪੀ ਵੱਲੋਂ ਇਹ ਸਟੈਪ ਚੁੱਕਿਆ ਗਿਆ, ਅੱਜ ਉਸ ਦੇ ਵਿਰੋਧ ਦੇ ਵਿੱਚ ਅਸੀਂ ਸਾਰੀਆਂ ਆਪਣੀਆਂ ਮੀਟਿੰਗਸ ਕੈਂਸਲ ਕੀਤੀਆਂ ਨੇ ਔਰ ਅਸੀਂ ਆਪਣੀ ਪਾਰਟੀ ਅ, ਦੇ ਸਾਡੇ ਸਾਰੇ ਵਲੰਟੀਅਰ ਸਾਹਿਬਾਨ ਇਕੱਠੇ ਹੋ ਕੇ ਜਿਹੜੇ ਹੈਗੇ ਆ, ਅਸੀਂ ਆਪਣੇ ਸੀਐਮ ਸਾਹਿਬ ਦੇ ਕੋਲ ਔਰ ਸਾਡੇ ਪਾਰਟੀ ਦੇ ਸੁਪਰੀਮੋ ਸਾਹਿਬ ਦੇ ਕੋਲ ਜਿਹੜੇ ਹੈਗੇ ਆ, ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਉਹਨਾਂ ਦਾ ਸਾਥ ਦੇਵਾਂਗੇ।